ਮੈਨੂੰ akali fhoola singh ਅਵਾਰਡ ਇੱਥੇ ਸੰਗਤ ਨੇ ਦਿੱਤਾ। ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਜਥੇਦਾਰ ਤੇ ਸ੍ਰੀ akal takhat sahib ਦੇ ਜਥੇਦਾਰ ਸਿੰਘ ਸਾਹਿਬ ਬਾਬਾ akali fhoola singh ਦੇ ਅਸੀਂ ਨਹੁੰ ਦੀ ਮੈਲ ਦੇ ਬਰਾਬਰ ਨਹੀਂ ਹਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, jatthedar ਗਿਆਨੀ ਹਰਪ੍ਰੀਤ ਸਿੰਘ ਨੇ ਦੋਸਤੋ Sant baba atar singh ji mastuana sahib ਵਿਖੇ ਦੋਸਤੋ ਸਮਾਗਮਾਂ ਦੌਰਾਨ ਦੋਸਤੋ ਸਿੱਖ ਕੌਮ ਦੇ ਮੁੱਦਿਆਂ ਉੱਪਰ ਦੋਸਤੋ ਗੱਲਬਾਤ ਕਰਦੇ ਹੋਏ ਦੋਸਤੋ ਉਹਨਾਂ ਨੇ ਜੋ ਵੀ ਆਪਣੇ ਵਿਚਾਰ ਸਾਂਝੇ ਕੀਤੇ, ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਦੋ ਜਹਾਨ ਦੇ ਵਾਲੇ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ mastuana sahib ਵਿਖੇ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲੋਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੰਦਗੀ ਦੇ ਰੰਗ ਦੇ ਵਿੱਚ ਰੰਗੀ ਹੋਈ ਰੂਹ Sant baba atar singh ji, ਉਹਨਾਂ ਦੀ ਯਾਦ ਦੇ ਵਿੱਚ ਇਕੱਠੇ ਹੋਏ ਹਾਂ। ਪਤਾ ਹੈ ਸਾਧ ਸੰਗਤ ਜੀ ਅਸੀਂ ਉਹਨਾਂ ਨੂੰ ਕਿਉਂ ਯਾਦ ਕਰ ਰਹੇ ਹਾਂ? ਕਿਉਂਕਿ ਅੱਜ ਅਸੀਂ ਜਿਸ ਪੋਜੀਸ਼ਨ ਦੇ ਵਿੱਚ ਹਾਂ, ਸਾਨੂੰ ਇਸ ਪੋਜੀਸ਼ਨ ਦੇ ਵਿੱਚ ਪਹੁੰਚਾਉਣ ਦੇ ਲਈ ਸੰਤਾਂ ਦਾ ਬਹੁਤ ਵੱਡਾ ਯੋਗਦਾਨ ਹੈ। 1849 ਦੇ ਵਿੱਚ ਅੰਗਰੇਜ਼ਾਂ ਨੇ ਪੰਜਾਬ ਨੂੰ ਹੜੱਪ ਲਿਆ, ਖਾ ਲਿਆ, ਮਰਜ਼ ਕਰ ਲਿਆ ਪੰਜਾਬ ਨੂੰ ਅੰਗਰੇਜ਼ਾਂ ਨੇ, ਤੇ ਕੌਮ ਉਦਾਸ ਹੋ ਗਈ। ਸੁਭਾਵਿਕ ਹੀ ਹੈ, 50 ਸਾਲ ਤੋਂ 60 ਸਾਲ ਤੋਂ ਬੰਦਾ ਇੱਕ ਘਰ 'ਚ ਰਹਿ ਰਿਹਾ, ਤੁਸੀਂ ਉਹਦੇ ਪਰਿਵਾਰ ਸਹਿਤ ਉਹਨੂੰ ਬਾਂਹ ਫੜ ਕੇ ਘਰੋਂ ਸੜਕ ਤੇ ਬਿਠਾ ਦਿੰਦੇ ਹੋ ਤੇ ਉਹਦੇ 'ਚ ਉਦਾਸੀ ਤਾਂ ਆਉਂਦੀ ਹੈ। ਅੰਗਰੇਜ਼ਾਂ ਨੇ ਕਈ ਸਿੱਖਾਂ ਨੂੰ ਪੈਨਸ਼ਨਾਂ ਦੇ ਕੇ ਘਰਾਂ ਨੂੰ ਤੋਰਤਾ, ਕਈਆਂ ਨੂੰ ਜੇਲ੍ਹਾਂ 'ਚ ਬੰਦ ਕਰਤਾ, ਕਈਆਂ ਨੂੰ ਕਾਲੇ ਪਾਣੀ ਭੇਜਤਾ। ਬਾਅਦ ਦੇ ਵਿੱਚ ਜਿਨ੍ਹਾਂ ਨੂੰ ਪੈਨਸ਼ਨਾਂ ਦਿੱਤੀਆਂ ਉਹਨਾਂ ਦੀਆਂ ਪੈਨਸ਼ਨਾਂ ਹੌਲੀ-ਹੌਲੀ ਘਟਾ ਕੇ ਬੰਦ ਕਰਤੀਆਂ। ਸਿੱਖ ਬੜੇ ਨਿਰਾਸ਼ ਹੋਏ ਔਰ ਨਿਰਾਸ਼ਾ ਦਾ ਆਲਮ ਇਸ ਕਦਰ ਪਸਰ ਗਿਆ ਕਿ ਜਿਹੜੇ ਗੈਰ ਸਿੱਖ ਸੀ ਉਹਨਾਂ ਨੇ ਸਿੱਖੀ ਤੋਂ ਮੂੰਹ ਮੋੜਨਾ ਜਿਹੜਾ ਸੀ ਸ਼ੁਰੂ ਕਰਤਾ।
ਇਹ ਵੀ ਕਿਹਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਿੱਖਾਂ ਦੀ ਗਿਣਤੀ ਜਿਹੜੀ ਹੈ ਬਹੁਤ ਜ਼ਿਆਦਾ ਸੀ, ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋਇਆ ਤੇ ਸਿੱਖਾਂ ਦੀ ਗਿਣਤੀ ਜਿਹੜੀ ਸੀ ਉਹ 25% ਰਹਿ ਗਈ। ਜਿਨ੍ਹਾਂ ਨੇ ਰਾਜ ਦੇ ਸੁੱਖ ਵਾਸਤੇ ਪੱਗਾਂ ਸਜਾਈਆਂ ਸੀ, ਜਦੋਂ ਰਾਜ ਬਦਲ ਗਿਆ ਉਹਨਾਂ ਨੇ ਪੱਗਾਂ ਲਾਹ ਕੇ ਟੋਪੀਆਂ ਲੈ ਲਈਆਂ ਅੰਗਰੇਜ਼ਾਂ ਵਾਲੀਆਂ। ਐਸੇ ਭਿਆਨਕ ਦੌਰ ਦੇ ਵਿੱਚ ਸੰਤ ਅਤਰ ਸਿੰਘ ਜੀ mastuana sahib ਵਾਲਿਆਂ ਨੇ ਸਿੱਖੀ ਦੇ ਪ੍ਰਚਾਰ ਦਾ ਬੀੜਾ ਜਿਹੜਾ ਸੀ ਚੁੱਕਿਆ। ਪਿੰਡ ਪਿੰਡ ਗਏ, ਘਰ ਘਰ ਗਏ, ਸਿੱਖਾਂ ਨੂੰ ਸਿੱਖ ਦੇ ਵਿੱਚ ਪਰਪੱਕ ਹੀ ਨਹੀਂ ਕੀਤਾ, ਬਲਕਿ ਗੈਰ ਸਿੱਖਾਂ ਨੂੰ ਜਿਹੜਾ ਸੀ ਉਹ ਸਿੱਖ ਸਜਾਇਆ। ਉਹਨਾਂ ਨੇ ਐਸੀ ਗੁੜ੍ਹਤੀ ਦਿੱਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹਨਾਂ ਨੇ ਪ੍ਰਵਚਨ ਜਿਹੜਾ ਸੀ ਉਹ ਸਿੱਖ ਸੰਗਤਾਂ ਦੇ ਦਿਲਾਂ ਦੇ ਵਿੱਚ ਬਿਠਾਇਆ, ਜਿਹੜਾ ਉਹਨਾਂ ਨੇ ਨਾਂਦੇੜ ਸਾਹਿਬ ਦੀ ਧਰਤੀ ਤੇ ਬੋਲਿਆ ਸੀ ਕਿ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਸੰਤਾਂ ਦੀ ਦਿੱਤੀ ਦ੍ਰਿੜਤਾ ਹੀ ਸੀ ਕਿ ਸੰਗਤ ਦੇ ਵਿੱਚੋਂ ਫਿਰ ਲਹਿਰਾਂ ਉੱਠੀਆਂ। ਜਿਵੇਂ ਮੰਚ ਦੇ ਉੱਤੇ ਜਿਵੇਂ ਪਹਿਲੋਂ ਵੀ ਖਹਿਰਾ ਸਾਹਿਬ ਬਿਆਨ ਕਰਕੇ ਗਏ ਨੇ, ਗਦਰ ਲਹਿਰ ਉੱਠੀ, ਸਿੰਘ ਸਭਾ ਲਹਿਰ ਉੱਠੀ, ਗੁਰਦੁਆਰਾ ਸੁਧਾਰ ਲਹਿਰ ਉੱਠੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਜਿਹੀਆਂ ਸੰਸਥਾਵਾਂ ਜਿਹੜੀਆਂ ਸੀ ਉਹ ਬਣੀਆਂ। ਇਹਨਾਂ ਸਾਰੀਆਂ ਮੂਵਮੈਂਟਾਂ ਤੇ ਇਹਨਾਂ ਸੰਸਾਰੀਆਂ ਸੰਸਥਾਵਾਂ ਨੂੰ ਬਣਾਉਣ ਦੇ ਵਿੱਚ, ਪੈਦਾ ਕਰਨ ਦੇ ਵਿੱਚ ਸੰਤ ਅਤਰ ਸਿੰਘ ਜੀ mastuana sahib ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੈ। ਇਸ ਲਈ ਅੱਜ ਵੱਡੀ ਗਿਣਤੀ 'ਚ ਪੰਥ ਦੀਆਂ ਨੁਮਾਇੰਦਾ ਸੰਸਥਾਵਾਂ, ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਨੇ ਉਹ ਇੱਥੇ ਮੰਚ ਦੇ ਉੱਤੇ ਹਾਜ਼ਰ ਹੋਏ ਨੇ। ਸਾਧ ਸੰਗਤ ਜੀ, ਸਿਧਾਂਤ ਕੌਮਾਂ ਨੂੰ ਪੈਦਾ ਕਰਦੇ ਆ। ਸਿਧਾਂਤ ਨੀਹਾਂ ਹੁੰਦੀਆਂ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਕੌਮਾਂ ਦੀ ਉਸਾਰੀ ਹੁੰਦੀ ਹੈ। ਕੌਮਾਂ ਤੋਂ ਸਿਧਾਂਤ ਕਦੇ ਨਹੀਂ ਵਾਰੇ ਜਾ ਸਕਦੇ, ਸਿਧਾਂਤ ਤੋਂ ਕੌਮਾਂ ਵਾਰੀਆਂ ਜਾਂਦੀਆਂ ਨੇ, ਪੁਰਖ ਵਾਰੇ ਜਾਂਦੇ ਨੇ। ਅੱਜ ਅਸੀਂ ਜਿਹੜਾ ਦੇਖ ਰਹੇ ਹਾਂ, ਸਭ ਤੋਂ ਵੱਡਾ ਖੋਰਾ ਜਿਹੜਾ ਲੱਗ ਰਿਹਾ ਉਹ ਸਾਡੇ ਸਿਧਾਂਤ ਨੂੰ ਲੱਗ ਰਿਹਾ, ਸਾਡੇ ਸਿਧਾਂਤ ਨੂੰ ਲੱਗ ਰਿਹਾ, ਸਾਡੀਆਂ ਪਰੰਪਰਾਵਾਂ ਨੂੰ ਲੱਗ ਰਿਹਾ। ਔਰ ਅਸੀਂ ਬੇਬਸ ਲਾਚਾਰਗੀ ਦੇ ਨਾਲ ਉਸ ਲੱਗ ਰਹੇ ਖੋਰੇ ਵੱਲ ਦੇਖ ਰਹੇ ਹਾਂ।
ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਬਹੁਤ ਹੀ ਵਰਤਨ ਵਾਲੇ ਲੀਡਰ ਸਨ ਸਰਦਾਰ ਸੁਰਦਰਸ਼ਨ ਸਿੰਘ ਜੀ ਮਰਾੜ। ਉਹ ਐਮਐਲਏ ਵੀ ਮੁਕਤਸਰ ਸਾਹਿਬ ਤੋਂ ਰਹੇ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਰਹੇ। ਮੇਰਾ ਉਹਨਾਂ ਨਾਲ ਬੜਾ ਪਿਆਰ ਸੀ। ਜਦੋਂ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਮੱਥਾ ਟੇਕਣ ਆਉਣਾ, ਉਹਨਾਂ ਤੋਂ ਪੁਰਾਣੀਆਂ ਗੱਲਾਂ ਸੁਣਨੀਆਂ। ਉਹਨਾਂ ਨੇ ਇੱਕ ਗੱਲ ਸੁਣਾਈ ਜੋ ਮੈਂ ਆਪ ਜੀ ਨਾਲ ਸਾਂਝੀ ਕਰਨੀ ਚਾਹੁੰਦਾ। ਉਹ ਕਹਿੰਦੇ ਜਦੋਂ 1984 ਦੇ ਵਿੱਚ ਸ੍ਰੀ akal takhat sahib ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੇ ਵਕਤ ਦੀ ਹਕੂਮਤ ਨੇ ਹਮਲਾ ਕੀਤਾ ਤੇ ਸਾਰੀ ਕੌਮ ਜਿਹੜੀ ਸੀ ਉਹਦੇ ਜਜ਼ਬਾਤ ਜਿਹੜੇ ਸੀ ਉਹ ਭੜਕ ਗਏ, ਸੁਭਾਵਿਕ ਸੀ। ਕਹਿੰਦੇ 10-15 ਦਿਨਾਂ ਬਾਅਦ ਅਸੀਂ ਕੁਝ ਨੌਜਵਾਨਾਂ ਨੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਮਨ ਬਣਾ ਲਿਆ। ਅਸੀਂ 10, 15, 20 ਦਿਨਾਂ ਬਾਅਦ ਕਹਿੰਦੇ 4-5 ਨੌਜਵਾਨ, ਕਿਉਂਕਿ ਜਵਾਨ ਸੀ, ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ ਤੇ ਜਦੋਂ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਕਦਮ ਰੱਖਿਆ ਤੇ ਕੀ ਦੇਖਿਆ, ਸ੍ਰੀ akal takhat sahib ਦੀ ਇਮਾਰਤ ਜਿਹੜੀ ਹੈ ਉਹ ਖੰਡਿਤ ਹੋਈ ਪਈ ਹੈ, ਢਹਿ ਢੇਰੀ ਹੋਈ ਪਈ ਹੈ। ਸ੍ਰੀ akal takhat sahib ਦੀ ਢਹਿ ਢੇਰੀ ਹੋਈ ਇਮਾਰਤ ਵੱਲ ਕਹਿੰਦੇ ਦੇਖ ਰਹੇ ਸੀ, ਮਨ ਦੇ ਵਿੱਚ ਖੂਨ ਵਲਵਲੇ ਉੱਠ ਰਹੇ ਸੀ ਤੇ ਰਗਾਂ ਦੇ ਵਿੱਚ ਖੂਨ ਖੌਲ ਰਿਹਾ ਸੀ, ਪਰ ਬੋਲਿਆ ਕੁਝ ਨਾ ਗਿਆ। ਮੱਥਾ ਟੇਕਿਆ, ਕਹਿੰਦੇ ਅਸੀਂ ਬਾਹਰ ਨੂੰ ਨਿਕਲੇ ਆਏ। ਜਜ਼ਬਾਤ ਭੜਕੇ ਹੋਏ ਸੀ। ਜਦੋਂ ਕਹਿੰਦੇ ਬਾਹਰ ਆਏ ਤੇ ਬਾਹਰ ਇੱਕ ਸੀਆਰਪੀ ਦਾ ਨਾਕਾ ਲੱਗਿਆ ਸੀ। ਸੀਆਰਪੀ ਵਾਲਿਆਂ ਨੇ ਕਹਿੰਦੇ ਸਾਨੂੰ ਰੋਕ ਲਿਆ। ਪਹਿਲਾਂ ਤਾਂ ਪੁੱਛਿਆ, ਕਹਿੰਦੇ ਕਹਾਂ ਸੇ ਆਏ ਹੋ? ਕਹਿੰਦਾ ਅਸੀਂ ਆਪਣੇ ਇਲਾਕੇ ਦਾ ਨਾਂ ਦੱਸਤਾ। ਕਹਿੰਦੇ ਨਹੀਂ, ਅਬ ਕਹਾਂ ਸੇ ਆਏ ਹੋ? ਕਹਿੰਦਾ ਅਸੀਂ ਆਖਿਆ ਜੀ ਸ੍ਰੀ ਦਰਬਾਰ ਸਾਹਿਬ ਮੱਥਾ ਟੇਕ ਕੇ ਆਏ। ਕਹਿੰਦੇ ਉਹ ਸੀਆਰਪੀ ਵਾਲਿਆਂ ਦਾ ਇੱਕ ਅਫਸਰ ਸਾਨੂੰ ਕਹਿੰਦਾ ਕੌਣ ਹੋ ਤੁਮ? ਕਹਿੰਦਾ ਜਦੋਂ ਉਹਨੇ ਤੈਸ਼ ਦੇ ਵਿੱਚ ਆ ਕੇ ਕਿਹਾ ਨਾ ਕੌਣ ਹੋ ਤੁਮ, ਤੇ ਸਾਡੇ ਵੀ ਕਹਿੰਦਾ ਜਜ਼ਬਾਤ ਭੜਕੇ ਹੋਏ ਸੀ। ਕਹਿੰਦਾ ਅਸੀਂ ਉੱਚੀ ਆਵਾਜ਼ ਦੇ ਵਿੱਚ ਕਿਹਾ ਅਸੀਂ ਹਾਂ ਜੀ ਗੋਲੇ ਸਿੱਖ।
ਉਹ ਕਹਿੰਦਾ, ਸੀਆਰਪੀ ਦਾ ਅਫਸਰ ਕਹਿਣ ਲੱਗਿਆ, ਕਹਿੰਦਾ ਇਹ ਗੋਲਾ ਸਿੱਖ ਕਿਆ ਹੋਤਾ ਹੈ? ਉਹ ਕਹਿੰਦਾ, ਮੈਂ ਕਿਹਾ ਜੀ ਗੋਲਾ ਸਿੱਖ होता है जो ਢੱਠੇ ਹੋਏ akal takhat sahib को देख के बेशर्मी के साथ अपने घर को चला जाए, वो गोला सिੱਖ होता है। ਅੱਜ ਸਾਧ ਸੰਗਤ ਜੀ, ਸਿਧਾਂਤ ਢਹਿ ਰਹੇ ਆ, ਪਰੰਪਰਾਵਾਂ ਢਹਿ ਰਹੀਆਂ। ਮੈਂ ਕਿਸੇ ਨੂੰ ਕਹਿਣ ਦਾ ਕੋਈ ਅਧਿਕਾਰ ਨਹੀਂ ਰੱਖਦਾ, ਪਰ ਮੈਂ ਸਭ ਤੋਂ ਵੱਡਾ ਉਹ ਸਿੱਖ ਹਾਂ ਜਿਹੜਾ ਸੁਖਦਰਸ਼ਨ ਸਿੰਘ ਬਰਾੜ ਨੇ ਆਪਣੇ ਆਪ ਨੂੰ ਕਿਹਾ ਸੀ। ਮੈਨੂੰ akali fhoola singh ਅਵਾਰਡ ਇੱਥੇ ਸੰਗਤ ਨੇ ਦਿੱਤਾ। ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਜਥੇਦਾਰ ਤੇ ਸ੍ਰੀ akal takhat sahib ਦੇ ਜਥੇਦਾਰ ਸਿੰਘ ਸਾਹਿਬ ਬਾਬਾ akali fhoola singh ਦੇ ਅਸੀਂ ਨਹੁੰ ਦੀ ਮੈਲ ਦੇ ਬਰਾਬਰ ਨਹੀਂ ਆ। ਇੱਕ ਹੋਰ ਵੀ ਅਵਾਰਡ ਹੈਗਾ ਕੌਮ ਕੋਲੇ। ਇਹ ਅਵਾਰਡ ਤਾਂ ਸਨਮਾਨ ਦਾ ਪ੍ਰਤੀਕ ਹੈ ਨਾ। ਇੱਕ ਹੋਰ ਵੀ ਅਵਾਰਡ ਹੈਗਾ ਕੌਮ ਕੋਲੇ ਜਿਹੜਾ ਅਪਮਾਨ ਦਾ ਪ੍ਰਤੀਕ ਹੈ। ਮੈਂ ਤਾਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਨੇ ਉਸ ਅਵਾਰਡ ਤੋਂ ਬਚਾ ਲਿਆ, ਨਹੀਂ ਪਤਾ ਨਹੀਂ ਕੀ ਹੋਣਾ ਸੀ। ਧੰਨਵਾਦ ਹੈ। ਅਹੁਦੇ ਤਾਂ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ, ਸਰੀਰ ਜੰਮਦੇ ਰਹਿੰਦੇ ਨੇ, ਮਰਦੇ ਜਾਂਦੇ ਰਹਿੰਦੇ ਨੇ, ਪਰ ਉਹ ਅਵਾਰਡ ਬੜਾ ਭੈੜਾ ਹੈ ਜਿਹਦੇ ਤੋਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਰੱਖਿਆ ਕਰ ਲਈ ਹੈ। ਰਹਿ ਗਏ ਉਹ ਅਵਾਰਡ ਲੈਣੋਂ। ਸਾਧ ਸੰਗਤ ਜੀ, ਅੱਜ ਲੋੜ ਹੈ ਕਿ ਅਸੀਂ ਉੱਠੀਏ, ਖਾਸ ਤੌਰ ਤੇ ਨੌਜਵਾਨ, ਅਸੀਂ ਉੱਠੀਏ, ਇਕੱਠੇ ਹੋਈਏ। ਜਿਹੜੇ ਸਾਡੇ ਮਤਭੇਦ ਹੈ ਅਸੀਂ ਬਾਅਦ ਚ ਹੱਲ ਕਰ ਲਾਂਗੇ। ਵੈਸੇ ਮਤਭੇਦ ਕੋਈ ਵੱਡੇ ਨਹੀਂ ਹੁੰਦੇ, ਮਨਭੇਦ ਵੱਡੇ ਹੁੰਦੇ ਆ। ਕੌਮਾਂ 'ਚ ਮਨਭੇਦ ਨਹੀਂ ਹੋਣੇ ਚਾਹੀਦੇ। ਮਤਭੇਦ ਤਾਂ ਮੀਆਂ ਬੀਬੀ 'ਚ ਹੋ ਜਾਂਦੇ ਆ, ਭਰਾ ਭਰਾ 'ਚ ਹੋ ਜਾਂਦੇ ਆ, ਪਿਓ ਪੁੱਤ 'ਚ ਹੋ ਜਾਂਦੇ ਆ, ਇਹ ਤਾਂ ਸੁਲਝ ਜਾਂਦੇ ਹੁੰਦੇ ਆ। ਮਨਭੇਦ ਨਹੀਂ ਹੋਣੇ ਚਾਹੀਦੇ। ਅਸੀਂ ਮਨਭੇਦਾਂ ਤੋਂ ਰਹਿਤ ਹੋ ਕੇ ਅਸੀਂ ਇਕੱਠੇ ਹੋਈਏ। ਨੌਜਵਾਨ ਸਾਡਾ ਜਿਹੜਾ ਸਿੱਖ ਨੌਜਵਾਨ ਹੈ ਉਹ ਅੱਗੇ ਆਵੇ। ਅਸੀਂ ਆਪਣੀਆਂ ਪਰੰਪਰਾਵਾਂ ਬਚਾਈਏ, ਅਸੀਂ ਆਪਣੇ ਸਿਧਾਂਤ ਬਚਾਈਏ। ਜੇ ਪਰੰਪਰਾਵਾਂ ਰਹਿ ਗਈਆਂ, ਸਿਧਾਂਤ ਰਹਿ ਗਏ, ਜਿਵੇਂ ਰਤਨ ਸਿੰਘ ਭੰਗੂ ਲਿਖਦੇ ਆ ਨਾ ਪੰਥ ਪ੍ਰਕਾਸ਼ ਦੇ ਵਿੱਚ, ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ, ਕਿ ਸਿੰਘਾਂ ਨੇ ਅਰਦਾਸ ਕੀਤੀ ਸੀ, ਗ੍ਰੰਥ ਕੀ ਰਹੇਗੀ ਤੋ ਪੰਥ ਕੀ ਰਹੇਗੀ ਲਾਜ, ਪੰਥ ਹੀ ਨਾ ਰਹਾ ਤੇ ਗ੍ਰੰਥ ਕੌਣ ਮਾਨੇਗਾ।
ਜੇ ਸਿਧਾਂਤ ਹੀ ਨਾ ਰਹੇ, ਪਰੰਪਰਾਵਾਂ ਹੀ ਨਾ ਰਹੀਆਂ, ਤੇ ਫਿਰ ਸਾਡੀ ਹੋਂਦ ਵੀ ਕਿੱਥੇ ਰਹੇਗੀ? ਸੋ ਸਾਧ ਸੰਗਤ ਜੀ, ਇਕੱਠੇ ਹੋਈਏ। ਮੈਂ ਜੋ ਅਕਾਲ ਟਰਸਟ ਹੈ ਬੜੂ ਸਾਹਿਬ ਦਾ, ਮੈਂ ਉਹਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ। ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜੱਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਦੋਸਤੋ ਪੰਜਾਬ ਅਤੇ ਸਿੱਖ ਕੌਮ ਦੇ ਮੁੱਦਿਆਂ ਨੂੰ ਲੈ ਕੇ ਦੋਸਤੋ Sant baba atar singh mastuana sahib ਵਿਖੇ ਦੋਸਤੋ ਸਮਾਗਮਾਂ ਦੌਰਾਨ ਦੋਸਤੋ ਜੋ ਵੀ ਵਿਚਾਰ ਸਾਂਝੇ ਕੀਤੇ ਗਏ ਨੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।